ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਅਲਸੀ ਦੀਆਂ ਪਿੰਨੀਆਂ ਬਾਰੇ ਦੱਸਣ ਲੱਗਿਆ। ਅਲਸੀ ਦੀਆਂ ਪਿੰਨੀਆਂ ਬਣਾਉਂਗਾ ਮੈਂ ਹੁਣ, ਔਰ ਸੌਖਾ ਤਰੀਕਾ, ਬਹੁਤ ਵਧੀਆ। ਔਰ ਮੇਰੇ ਖਿਆਲ ਮਿੰਟ ਦਸ ਜਾਂ ਪੰਦਰਾਂ ਲੱਗਦੇ ਆ। ਥੋੜ੍ਹੇ ਪਿੰਨੀਆਂ ਵੱਟਣੇ ਨੂੰ ਜ਼ਿਆਦਾ ਟਾਈਮ ਲੱਗਦਾ, ਵੈਸੇ ਬਾਕੀ ਸਾਰੇ ਕੰਮ ਨੂੰ ਪੰਦਰਾਂ ਮਿੰਟ ਲੱਗਣੇ ਆ। ਤੁਸੀਂ ਜੋ ਵੀ ਮੈਂ ਹੁਣ ਤੁਹਾਡੇ ਸਾਹਮਣੇ ਬਣਾ ਕੇ ਦਿਖਾਉਂਦਾ ਤੁਹਾਨੂੰ, ਇਹ ਅਲਸੀ ਅਤੇ ਤਿਲ ਅਤੇ ਛੋਲੇ, ਕਾਲੇ ਛੋਲੇ ਭੁੰਨੇ ਵੇ, ਇਹ ਤਿੰਨੇ ਚੀਜ਼ਾਂ ਮਤਲਬ ਅਸੀਂ ਰਲਾਉਣੀਆਂ ਵਿੱਚ, ਰਲਾ ਕੇ ਉਹਨੂੰ ਪਿੰਨੀਆਂ ਬਣਾਉਣੀਆਂ ਅਲਸੀ ਦੀਆਂ। ਸ਼ੱਕਰ ਪਾ ਲਓ, ਗੁੜ ਪਾ ਲਓ, ਘਰ ਦੀ ਚੀਜ਼ ਪਾਇਓ, ਮਤਲਬ ਕੈਮੀਕਲ ਵਾਲੀ ਚੀਜ਼ ਨਾ ਕੋਈ ਪਾਇਓ। ਹੁਣ ਕਈ ਬੰਦਿਆਂ ਨੂੰ ਦੇਸੀ ਘੀ ਨਹੀਂ ਮਾਫ ਕਹੇਗਾ ਤਾਂ ਉਹ ਇਹੋ ਜਿਹੀਆਂ ਪਿੰਨੀਆਂ ਬਣਾ ਕੇ ਖਾ ਸਕਦਾ। ਇਹ ਮੈਂ ਤੁਹਾਨੂੰ ਤਾਂ ਦਿਖਾਉਣ ਲੱਗਿਆ ਵੀ ਜੇ ਬੰਦਾ ਕਈ ਵਾਰੀ ਖਾਣ ਦਾ ਚਾਹਵਾਨ ਹੁੰਦਾ ਪਰ ਉਹ ਬਣਾ ਨਹੀਂ ਸਕਦਾ, ਇਸ ਕਰਕੇ ਤੁਸੀਂ ਦੇਖ ਕੇ ਜਿੱਦਾਂ ਮੈਂ ਬਣਾਊਂਗਾ ਇੱਦਾਂ ਬਣਾ ਸਕਦੇ ਆ, ਆਪਣੇ ਘਰੇ ਹੀ ਖਾ ਸਕਦੇ ਆ। ਵਧੀਆ ਚੀਜ਼ ਹੈ, ਅੱਗੇ ਠੰਡ ਆ ਰਹੀ, ਠੰਡ ਵਾਸਤੇ ਬਹੁਤ ਵਧੀਆ ਚੀਜ਼ ਹੈ। ਠੀਕ ਹੈ ਜੀ, ਬਾਕੀ ਹੁਣ ਆਹ ਦੇਖੋ ਤੁਸੀਂ ਜੋ ਜੋ ਅਸੀਂ ਕਰਨਾ ਹੈ। ਆਹ ਦੇਖੋ, ਅਲਸੀ ਪਾ ਲਈ ਅਸੀਂ ਕੜਾਹੀ ਦੇ ਵਿੱਚ, ਅੱਧਾ ਕਿੱਲੋ ਅਲਸੀ ਲਈ ਹੈ। ਅਤੇ ਇਹਨੂੰ ਆਪਾਂ ਪਹਿਲਾਂ ਦੋ ਕੁ ਮਿੰਟ ਸੇਕ ਲਵਾਉਣਾ ਹੈ, ਕਿਉਂਕਿ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਪਕਾਉਣਾ ਹੈ ਦੋ ਕੁ ਮਿੰਟ ਪਹਿਲਾਂ। ਉਸ ਤੋਂ ਬਾਅਦ ਪਾਵਾਂਗੇ ਤਿਲ ਇਹਦੇ ਵਿੱਚ। ਇਹ ਤਿਲ ਪਾਏ ਆ ਦੇਖੋ, ਅਤੇ ਤਿਲ ਵੀ ਨਾਲ ਭੁੰਨਾਂਗੇ ਅਤੇ ਨਾਲ ਛੋਲੇ ਲਿਆਂਦੇ ਹੋਏ ਆ ਦੇਖੋ, ਬਿਨਾਂ ਛਿਲਕੇ 'ਤੇ ਸਫਾਈ ਕਰੀ ਵੀ ਹੈ। ਇਹਦੇ ਵਿੱਚ ਨੂਣ ਨਹੀਂ ਹੁੰਦਾ ਹੈਗਾ, ਜਿਹੜੇ ਛਿਲਕੇ ਵਾਲੇ ਉਹਨਾਂ ਨੂੰ ਨੂਣ ਲੱਗਿਆ ਵਾ ਹੁੰਦਾ, ਇਸ ਕਰਕੇ ਉਹ ਨਹੀਂ ਲਏ ਮੈਂ। ਇਹ ਦੇਖੋ ਹੁਣ ਇਹਦੀ ਖੁਸ਼ਬੂ ਲੱਗ ਗਈ ਆਉਣ, ਥੋੜ੍ਹੀ ਥੋੜ੍ਹੀ ਮਤਲਬ ਸੁਗੰਧ ਆਉਣ ਲੱਗ ਗਈ ਵੀ ਕੋਈ ਚੀਜ਼ ਭੁੰਨ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤਿਲ ਔਰ ਛੋਲੇ। ਤਿਲ ਵੀ ਪਾ ਤੇ, ਗੈਸ ਕਰਦਾ ਥੋੜ੍ਹਾ ਜਿਹਾ ਘੱਟ, ਅਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਰਲਾ ਦਿੰਦੇ ਹਾਂ। ਇਹ ਵੀ ਦੋ ਭੁੰਨ ਹੋ ਜਾਣਗੇ। ਜੀ ਇਹਨੂੰ ਵੀ ਥੋੜ੍ਹਾ ਸੇਕ ਲੱਗ ਗਿਆ ਹੁਣ, ਨਾਲ ਤਿਲਾਂ ਦੇ ਵੀ, ਤਿਲ ਵੀ, ਤਿਲਾਂ ਨੂੰ ਵੀ ਸੇਕ ਲੱਗ ਗਿਆ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ, ਇਹਦੇ ਵਿੱਚ ਨਾਲ ਹੀ ਪਾ ਦੇਣੇ ਆ ਛੋਲੇ ਵੀ ਚੱਲਣ ਦੇ ਨਾਲ ਇਹ ਵੀ ਥੋੜ੍ਹੇ ਜਿਹੇ ਭੁੰਨ ਹੋ ਜਾਣਗੇ। ਇੱਦਾਂ ਆਪਾਂ ਪਿੰਨੀਆਂ ਬਣਾਉਣੀਆਂ ਅੱਜ ਅਲਸੀ ਦੀਆਂ। ਆਹ ਲਓ ਜੀ, ਚਾਰ ਸੌ ਗ੍ਰਾਮ ਹੋ ਗਏ ਛੋਲੇ, ਅੱਧਾ ਕਿੱਲੋ ਅਲਸੀ ਅਤੇ ਪਾਈਆ ਤਿਲ। ਇੱਦਾਂ ਨਾ ਸਾਰਾ ਵਧੀਆ ਇਹਦਾ ਮੇਲ ਹੋ ਜਾਊਗਾ। ਜੇ ਆਪਾਂ ਇਕੱਲੀ ਅਲਸੀ ਦੀਆਂ ਪਿੰਨੀਆਂ ਬਣਾਉਂਦੇ ਹਾਂ ਤਾਂ ਉਹ ਕਾਲੇ ਰੰਗ ਪਰ ਹੋ ਜਾਂਦੀਆਂ, ਉਹ ਹੋ ਜਾਂਦੀ ਕਾਲੇ ਰੰਗ ਪਰ। ਅਤੇ ਜੇ ਹੁਣ ਇਹਦੇ ਵਿੱਚ ਆਪਾਂ ਨੇ ਤਿਲ ਪਾ ਲਏ ਚਿੱਟੇ ਰੰਗ ਦੇ, ਨਾਲ ਛੋਲੇ ਪੈ ਗਏ, ਅਤੇ ਇਹਨੂੰ ਆਪਾਂ ਜੇ ਮਿਕਸੀ ਕਰਾਂ, ਥੋੜ੍ਹਾ ਰੰਗ ਮਿਕਸ ਜਿਹਾ ਹੋ ਜਾਊਗਾ, ਲੂਣ ਮਿਰਚ ਜਿਹਾ, ਤਾਂ ਫਿਰ ਪਿੰਨੀ ਵਧੀਆ ਲੱਗਦੀ ਹੈ। ਦੇਖੋ, ਇਹਨੂੰ ਆਪਾਂ ਨੂੰ ਥੋੜ੍ਹਾ ਜਿਹਾ ਹੁਣ ਭੁੰਨਣਾ ਪੰਜ ਤਿੰਨ ਕੁ ਮਿੰਟ ਬਸ, ਦੋ ਤਿੰਨ ਕੁ ਮਿੰਟ ਬਹੁਤ ਹੈ, ਕਿਉਂਕਿ ਛੋਲੇ ਤਾਂ ਪਹਿਲਾਂ ਹੀ ਭੁੱਜੇ ਹੁੰਦੇ ਆ, ਇਹਨੂੰ ਤਿਲ ਵੀ ਭੁੰਨੇ ਜਾਣਗੇ ਨਾਲ। ਇੱਦਾਂ ਅਲਸੀ ਦੀਆਂ ਪਿੰਨੀਆਂ, ਕਿਉਂਕਿ ਸਰਦੀ ਆ ਰਹੀ ਹੈ, ਆ ਰਹੀ ਕਿ ਬਲਕਿ ਆਏ ਗਈ। ਜੇ ਹੁਣ ਤੇ ਆਪਾਂ ਇਹ ਖਾਣੀਆਂ ਸਟਾਰਟ ਕਰਾਂਗੇ ਤਾਂ ਜਾ ਕੇ ਕਿਤੇ ਇਹ ਜਨਵਰੀ ਦੇ ਵਿੱਚ ਜਿਹੜੀ ਜ਼ਿਆਦਾ ਠੰਡ ਪੈਣੀ ਹੈ, ਉਹ ਮਾਘ ਦੀ, ਉਹਨੂੰ ਉਹ ਤੋਂ ਬਚਾਅ ਰਹੂਗਾ ਆਪਣਾ। ਬਾਕੀ ਇਹਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਬਹੁਤ, ਹੋਰ ਵੀ ਕਈ ਚੀਜ਼ਾਂ ਦੇ ਨਾਲ ਭਰਪੂਰ ਹੁੰਦੀਆਂ ਇਹ ਚੀਜ਼ਾਂ। ਜਿਹੜਾ ਬੰਦਾ ਦੇਸੀ ਘਿਓ ਜਾਂ ਖੋਆ ਨਹੀਂ ਖਾ ਸਕਦਾ, ਉਹ ਬੰਦਾ ਇਹ ਚੀਜ਼ਾਂ ਬਣਾ ਕੇ ਖਾ ਸਕਦਾ ਹੈ। ਜਿਹੜਾ ਦੇਸੀ ਘਿਓ ਹੁਣ ਅੱਜ ਕੱਲ੍ਹ ਹਰੇਕ ਨੂੰ ਖਪਦਾ ਨਹੀਂ ਹੈਗਾ, ਜ਼ਿਆਦਾ ਕਰਕੇ ਲੋਕ ਇਹ ਚੀਜ਼ਾਂ ਖਾਣੀਆਂ ਪਸੰਦ ਕਰਦੇ ਹੈ, ਜਾਂ ਫਿਰ ਦੇਸੀ ਗਾਂ ਦਾ ਘਿਓ ਲਿਆਉਣਾ ਚਾਹੀਦਾ, ਉਹ ਮਾਫਕ ਹੈ ਹਰੇ ਲੋਕਾਂ ਨੂੰ। ਉਹਦੇ ਨਾਲ ਤਾਂ ਕਈ ਬਿਮਾਰੀਆਂ ਵੀ ਚੱਕੀ ਜਾਂਦੀਆਂ। ਜਿਹੜਾ ਕੋਲੈਸਟਰੋਲ ਜਿਹਾ ਵੱਧਦਾ ਹੁੰਦਾ, ਉਹ ਵੀ ਉਹਦੇ ਨਾਲ ਠੀਕ ਹੋ ਜਾਂਦਾ ਦੇਸੀ ਗਾਂ ਦੇ ਦੇਸੀ ਘਿਓ ਨਾਲ। ਜਾਂ ਫਿਰ ਇਹ ਚੀਜ਼ਾਂ ਇਹਨਾਂ ਨੂੰ ਪਾਉਣਾ ਚਾਹੀਦਾ, ਖਾਣਾ ਚਾਹੀਦਾ। ਇਹ ਬਸ ਹੁਣ ਇਹ ਭੁੰਨ ਹੋ ਗਏ, ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਾਂਗੇ। ਠੰਡਾ ਕਰਕੇ ਇਹਨੂੰ ਆਪਾਂ ਮਿਕਸੀ ਕਰਨਾ। ਮੈਂ ਤੁਹਾਨੂੰ ਦਿਖਾਉਣਾ। ਬਾਕੀ ਹੋਰ ਡਰਾਈ ਫਰੂਟ ਜਿਹੜੇ ਤੁਸੀਂ ਜੀਅ ਕਰਦਾ ਪਾ ਸਕਦੇ ਆ, ਉਹ ਤੁਹਾਡੀ ਆਪਣੀ ਇੱਛਾ ਹੈ। ਇਹ ਹੁਣ ਭੁੰਨ ਹੋ ਗਏ, ਦੇਖੋ ਛੋਲਿਆਂ ਦਾ ਰੰਗ ਦਾ ਥੋੜ੍ਹਾ ਚੇਂਜ ਹੋ ਗਿਆ। ਕੜਾਹੀ ਮੇਰੀ ਇਹ ਲੋਹੇ ਦੀ ਹੈ, ਇਹ ਸਰਬ ਲੋਹ ਸਰਬ ਲੋਹ ਦੀ ਕੜਾਹੀ ਨਹੀਂ ਹੁੰਦੀ ਹੈਗੀ ਜਿਹੜੀ ਘੜੂਏ ਬਣਦੇ ਭਾਂਡੇ, ਇਹ ਉੱਥੋਂ ਲਿਆਂਦੀ ਵੀ ਹੈ। ਇਹਦਾ ਵੀ ਬੜਾ ਨਾਲ ਅਸਰ ਹੁੰਦਾ, ਸਰਬ ਲੋਹ ਦਾ ਵੀ ਫਾਇਦਾ ਹੁੰਦਾ ਨਾਲ ਜੇ ਕੋਈ ਚੀਜ਼ ਬਣਾਉਂਗੇ ਆਪਾਂ ਇਹਦੇ, ਇਹ ਵੀ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਲਓ ਜੀ, ਭੁੰਨ ਹੋ ਗਏ ਆਪਣੇ, ਹੁਣ ਇਹਨਾਂ ਨੂੰ ਆਪਾਂ ਗੈਸ ਕਰ ਦਈਏ ਬੰਦ ਅਤੇ ਇਹਨੂੰ ਥੋੜ੍ਹੀ ਦੇਰ ਹਿਲਾਉਣਾ ਪੈਣਾ। ਲਓ ਜੀ, ਆਹ ਜਿਹੜਾ ਅਸੀਂ ਭੁੰਨਿਆ ਤਾਂ ਨਾ, ਸਾਰਾ ਦੋਏ ਤਿੰਨ ਆਈਟਮਾਂ। ਆਹ ਦੇਖੋ, ਮਿਕਸੀ ਕਰ ਲਈ ਸੀ ਠੰਡੀ ਕਰਕੇ। ਆਹ ਦੇਖੋ, ਦਾਵੜਾ ਬਣ ਗਿਆ ਵਧੀਆ ਐਨ, ਦੇਖਣ ਚੰਗੀ ਲੱਗਦਾ। ਇਹ ਜੇ ਕੋਈ ਸ਼ੂਗਰ ਵਾਲਾ ਬੰਦਾ ਹੈ ਵੀ ਜਿਹੜਾ ਮਿੱਠਾ ਨਹੀਂ ਖਾ ਸਕਦਾ, ਤਾਂ ਉਹ ਇਹ ਇੱਦਾਂ ਹੀ ਵੀ ਖਾ ਸਕਦਾ। ਇਹ ਦੁੱਧ ਦੇ ਨਾਲ ਜਾਂ ਚਾਹ ਦੇ ਨਾਲ ਚਮਚਾ ਦੋ ਚਮਚੇ ਸਵੇਰੇ ਸ਼ਾਮ ਖਾ ਸਕਦਾ ਹੈ। ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਲਓ, ਹੁਣ ਇਹਨੂੰ ਸਾਈਡ 'ਤੇ ਰੱਖ ਦਿੰਦੇ ਆਪਾਂ। ਅਤੇ ਇੱਕ ਸਾਡੇ ਕੋਲ ਹੈਗਾ ਇਹ ਦੇਸੀ ਘਿਓ। ਇਹ ਦੇਸੀ ਘਿਓ ਆਪਾਂ ਨੂੰ ਸੌ ਕੁ ਗ੍ਰਾਮ ਹੈਗਾ, ਦੇਸੀ ਗਾਂ ਦਾ ਲਿਆਂਦਾ ਮੇਰਾ। ਪਹਿਲਾਂ ਆਪਾਂ ਚੁੱਲ੍ਹਾ ਚਾਲੂ ਕਰ ਲਈਏ ਇੱਕ ਵਾਰੀ। ਲਓ ਜੀ, ਚੁੱਲ੍ਹਾ ਬਲ ਗਿਆ ਅਤੇ ਆਪਾਂ ਇਹ ਦੇਸੀ ਘਿਓ ਇਹਦੇ ਵਿੱਚ ਪਾ ਦੇਣਾ। ਆਹ ਲਓ, ਜ਼ਿਆਦਾ ਨਹੀਂ ਪਾਉਣਾ ਹੈਗਾ, ਬਸ ਜਿੰਨਾ ਕੁ ਖਪ ਜਾਵੇ ਬੰਦੇ ਨੂੰ ਉਨਾ ਕੁ ਪਾਉਣਾ ਹੈ। ਕਈ ਵਾਰੀ ਬੰਦਾ ਕਹਿੰਦਾ ਪਾ ਲਓ ਪਾ ਲਓ, ਡੱਬਾ ਹੀ ਪਾ ਲਓ। ਦੇਸੀ ਘਿਓ ਦਾ ਕੋਈ ਜ਼ਰੂਰੀ ਨਹੀਂ ਹੈਗਾ ਵੀ ਦੇਸੀ ਘਿਓ ਹੀ ਖਾਣਾ ਚਾਹੀਦਾ। ਹੋਰ ਵੀ ਬਹੁਤ ਆਈਟਮਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਮਤਲਬ ਨਹੀਂ ਮਾਫ ਹੈਗੀਆਂ, ਇਸ ਕਰਕੇ ਆਹ ਚੀਜ਼ਾਂ ਖਾਓ। ਥੋੜ੍ਹਾ ਜਿਹਾ ਗਰਮ ਹੋਊਗਾ। ਇਹ ਮੈਂ ਮੇਰੇ ਕੋਲ ਘਰ ਦੀ ਸ਼ੱਕਰ ਪਈ ਤੀ ਇਹ ਇੱਕ ਮਤਲਬ ਜਿਸ ਟਾਈਮ ਘਲਾੜੀ ਚੱਲਦੀ ਤੇ ਪਿਛਲੇ ਸਾਲ ਇਹ ਜਨਵਰੀ ਦੇ ਵਿੱਚ ਮੈਂ ਘਲਾੜੀ ਪੱਤੇ ਲੈ ਕੇ ਆਇਆ ਤਾ ਇਹ। ਅਤੇ ਮੈਂ ਕਿਹਾ ਵੀ ਚੱਲ ਗੁੜ ਕਾਹਨੂੰ ਲਿਆਉਣਾ, ਵੀ ਦੁਕਾਨਾਂ ਦਾ ਗੁੜ ਤਾਂ ਦੇਖੋ ਤੁਹਾਨੂੰ ਪਤਾ ਦੂਆ ਹੀ ਹੁੰਦਾ, ਵਿੱਚ ਰਸ ਰੁਸ ਮਿਕਸ ਕਰਿਆ ਵਾ, ਕੋਈ ਕੈਮੀਕਲ ਪਾਏ ਵੇ ਹੁੰਦੇ ਆ। ਇਹ ਆਪ ਕੋਲ ਬੈਠ ਕੇ ਅਸੀਂ ਸ਼ੱਕਰ ਬਣਾਈ ਵੀ, ਪਿਓਰ ਸ਼ੱਕਰ ਹੈ ਇਹ। ਰੰਗ ਤਾਂ ਥੋੜ੍ਹਾ ਪੱਕਾ ਹੋ ਗਿਆ ਇਹਦਾ, ਪਹਿਲਾਂ ਤਾਂ ਬਹੁਤ ਚਿੱਟੀ ਤੀ ਉਸ ਟਾਈਮ ਜਦ ਲਿਆਂਦੀ ਹੈ। ਦੇਖੋ, ਇਹ ਘੀ ਦੇ ਵਿੱਚ ਆਪਾਂ ਨੇ ਹੁਣ ਪਾ ਦੇਣੀ ਆ ਇਹ। ਇਹਨੂੰ ਰਲਾਵਾਂਗੇ ਵਿੱਚ। ਇਹਨੂੰ ਹੌਲੀ ਹੌਲੀ ਨਰਮ ਹੋ ਜਾਣਾ ਇਹਨੇ। ਇਹ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਜਵੈਣ। ਜਵੈਣ ਦੇ ਨਾਲ ਮੇਲ ਹੈਗਾ ਗੁੜ ਦਾ। ਅੱਧਾ ਕੁ ਚਮਚਾ ਜਵੈਣ ਪਾਉਣੀ, ਜ਼ਿਆਦਾ ਨਹੀਂ, ਕਿਉਂਕਿ ਇਹਦੇ ਨਾਲ ਜਦੋਂ ਆਪਾਂ ਪਿੰਨੀ ਖਾਂਦੇ ਨਾ ਤਾਂ ਇਹ ਜੜ ਹੇਠਾਂ ਆਉਂਦੀ ਤਾਂ ਵਧੀਆ ਲੱਗਦੀ ਹੈ। ਜ਼ਿਆਦਾ ਨਹੀਂ ਪਾਉਣੀ, ਬਸ ਅੱਧਾ ਚਮਚਾ ਹੀ। ਮੇਰਾ ਚਮਚਾ ਵੀ ਛੋਟਾ ਇਹ। ਇਹ ਦੇਖੋ, ਲੱਗ ਗਿਆ ਹੁਣ ਇਹਦਾ ਹੋਣੀ ਇਹ ਘੱਟ ਪਤਲੀ ਜੀ।
ਖੁਸ਼ਬੂ ਦੇਸੀ ਘਿਓ ਦੀ ਆਉਂਦੀ ਹੈ। ਜਾਣੀ ਇਹਨੇ ਵੈਸੇ ਤਾਂ ਪਾਣੀ ਆਪਣਾ ਛੱਡਣਾ ਹੁੰਦਾ ਸ਼ੱਕਰ ਨੇ, ਦੇਸੀ ਘਿਓ ਤਾਂ ਆਪਾਂ ਥੋੜ੍ਹਾ ਜਿਹਾ ਪਾਇਆ ਵਾ। ਇਹ ਦੇਖੋ, ਇਹਨੇ ਹੋਰ ਪਤਲੀ ਹੋਣਾ ਹਲੇ। ਥੋੜ੍ਹਾ ਗੈਸ ਘਟਾ ਦਿੰਦੇ ਹਾਂ, ਫੂਕਣ ਵੀ ਲੱਗ ਜਾਂਦੀ ਹੈ ਫਿਰ ਹੇਠਾਂ। ਵੈਸੇ ਤਾਂ ਇਹ ਕੜਾਹੀ ਬਹੁਤ ਵਧੀਆ, ਹੇਠਾਂ ਲੱਗਦਾ ਨਹੀਂ ਇਹਦੇ। ਜਿਹੜੀਆਂ ਬਜ਼ਾਰੂ ਕੜਾਹੀਆਂ ਹੁੰਦੀਆਂ ਉਹਨਾਂ ਦੇ ਹੇਠਾਂ ਲੱਗਣ ਲੱਗ ਜਾਂਦੀ ਚੀਜ਼, ਉਹ ਖਰਾਬ ਹੋ ਜਾਂਦਾ। ਲਓ ਜੀ, ਆਹ ਦੇਖੋ, ਬਣ ਗਿਆ ਨਾ ਲੇਲ। ਤੇ ਹੁਣ ਇਹਦੇ ਵਿੱਚ ਆਪਾਂ ਨੇ ਮਿਲਾ ਦੇਣਾ ਹੈ, ਮਿਕਸ ਕਰ ਦੇਣਾ ਹੌਲੀ ਹੌਲੀ। ਉਸ ਤੋਂ ਬਾਅਦ ਆਪਣੀਆਂ ਪਿੰਨੀਆਂ ਵੱਟੋ, ਸੌਖਾ ਜਿਹਾ ਕੰਮ ਹੈ। ਹੁਣ ਇਹਦੇ ਵਿੱਚ ਪਾ ਦੇਣਾ ਆਪਾਂ ਨੇ ਮਾਲਸਾ ਜੀ। ਆਹ ਲਓ, ਇਹ ਪੈ ਗਿਆ। ਹੁਣ ਇਹ ਆਪਾਂ ਨੇ ਹੌਲੀ ਹੌਲੀ ਮਿਕਸ ਕਰ ਦੇਣਾ ਇਹਨੂੰ। ਹੌਲੀ ਹੌਲੀ ਨਾ ਸਾਰੇ ਨੇ ਬਣ ਜਾਣਾ ਵਧੀਆ ਦਾਬੜਾ, ਪਿੰਨੀ ਵੱਟ ਹੋ ਜਾਂਦੀ ਹੈ ਫਿਰ। ਹਾਂ, ਹੇਠਾਂ ਕਾਹਤੇ ਜਾਂਦਾ ਭਾਈ, ਬੜਾ ਔਖਾ ਬਣਨਾ ਤੈਨੂੰ। ਲਓ ਜੀ, ਹੋ ਗਿਆ। ਹੁਣ ਦੇਖੋ ਤਾਂ ਰਲਾ ਲਿਆ ਚੰਗੀ ਤਰ੍ਹਾਂ ਮੈਂ ਇਹ, ਤੇ ਆਪਣੇ ਆਪ ਹੀ ਹੌਲੀ ਹੌਲੀ ਆਪਣੇ ਗਿੱਲਾ ਜਿਹਾ ਛੱਡ ਦਿੰਦਾ ਇਹ। ਆਹ ਦੇਖੋ, ਹੁਣ ਇਹ ਐਨ ਲੇਵੜੀ ਜਿਹੀ ਬਣ ਗਈ। ਹੁਣ ਇਹਨੂੰ ਆਪਾਂ ਮਾੜਾ ਜਿਹਾ ਹੱਥਾਂ ਨਾਲ ਭੰਨ ਕੇ ਨਾ, ਠੰਡਾ ਹੋਏ ਤੇ ਹੱਥ ਘੁਮਾ ਕੇ ਵਿੱਚ, ਉਹਦੇ ਬਾਅਦ ਪਿੰਨੀਆਂ ਵੱਟ ਲੈਣੀਆਂ। ਇੰਨਾ ਕੰਮ ਹੁੰਦਾ, ਇੱਕ ਦੂਜੇ ਦੇ ਮੂੰਹ ਕੰਨੀ ਦੇਖੀ ਜਾਂਦੇ ਆ ਵੀ ਉਹ ਕਰੂਗਾ, ਉਹ ਕਰਾਊਗਾ, ਜਾਂ ਮੈਨੂੰ ਕੋਈ ਬਣਾ ਕੇ ਦਊਗਾ। ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ, ਬਸ ਬਣਾਉਣੇ ਵਾਲਾ ਚਾਹੀਦਾ ਬੰਦਾ, ਮਿਹਨਤ ਕਰਨੀ ਚਾਹੀਦੀ ਹੈ, ਜੋ ਮਰਜ਼ੀ ਖਾ ਲਓ।
ਨਾਲੇ ਹੈਲਦੀ ਚੀਜ਼ਾਂ ਬਾਈ, ਘਰ ਦੀਆਂ ਚੀਜ਼ਾਂ ਇਹ, ਕੋਈ ਕੈਮੀਕਲ ਨਹੀਂ ਇਹਦੇ 'ਚ, ਕੋਈ ਕੁਛ ਨਹੀਂ ਹੈਗਾ ਪਿਆ ਵਾ। ਇਹ ਚੀਜ਼ਾਂ ਬਾਈ ਬਣਾਏ ਕਰੋ, ਖਾਏ ਕਰੋ। ਦੇਖੋ ਹੁਣ ਮਿੱਠੇ ਦਾ ਹੀ ਪਤਾ ਲੱਗ ਜੂਗਾ। ਮਿੱਠਾ ਹੀ ਵਧੀਆ ਹੋ ਗਿਆ ਇਹਨੂੰ। ਜਿਹੜੀ ਜਵੈਣ ਪਾਈ ਤੀ, ਜਵੈਣ ਦਾ ਵੀ ਸਵਾਦ ਆਉਂਦਾ ਵਿੱਚ। ਹਲੇ ਥੋੜ੍ਹਾ ਜਿਹਾ ਗਰਮ ਹੈ, ਹੱਥ ਜਲਦੇ ਆ ਹਾਲੇ ਤਾਂ। ਦੇਖੋ ਇੱਦਾਂ ਵੱਟ ਹੋਣੀਆਂ ਪਿੰਨੀਆਂ ਇਹਦੀਆਂ। ਇਹ ਲੈ ਹੈਗੀ ਨਾ ਪਿੰਨੀ, ਯਾਰ ਇੰਨਾ ਸਵਾਦ ਹੈ ਖਾਣੇ ਨੂੰ। ਇਹਦੇ 'ਚ ਕੋਈ ਨਿੱਘ ਭਾਰੀ ਚੀਜ਼ ਨਹੀਂ ਹੈਗੀ ਵੀ ਜਿਹੜਾ ਆਪਾਂ ਮਤਲਬ ਖਰਾਬ ਕਰੂਗਾ ਸਿਹਤ ਨੂੰ, ਕੁਛ ਨਹੀਂ ਕਹਿੰਦਾ ਇਹ। ਉਹ ਥੋੜ੍ਹਾ ਜਿਹਾ ਖਾਣ ਦਾ ਹਿਸਾਬ ਚਾਹੀਦਾ, ਆਵਾ ਗਾਉਣ ਵੀ ਨਹੀਂ ਖਾਣੇ ਚਾਹੀਦੇ, ਕਿਉਂਕਿ ਜ਼ਿਆਦਾ ਫਿਰ ਗਰਮੀ ਕਰਦੇ ਗਾਹਾਂ, ਇਹ ਗਰਮੀਆਂ ਦੇ ਵਿੱਚ ਤੰਗ ਕਰਦੀ ਆ ਅਲਸੀ। ਫਿਰ ਜੇ ਗਰਮੀ ਆਉਂਦੀ ਫਿਰ ਬੰਦੇ ਜ਼ਿਆਦਾ ਗਰਮੀ ਲੱਗਦੀ ਆ, ਉਹਦੇ ਕਰਕੇ ਆਪਣੇ ਹਿਸਾਬ ਕਿਤਾਬ ਦੇ ਨਾਲ ਖਾਣੀ ਚਾਹੀਦੀ ਹੈ। ਲਓ ਜੀ, ਬਣ ਗਈਆਂ ਪਿੰਨੀਆਂ। ਆਹ ਦੇਖੋ, ਇੱਦਾਂ ਸਾਰੀਆਂ ਪਿੰਨੀਆਂ ਵੱਟ ਹੋ ਗਈਆਂ ਤੇ ਜਿਹੜਾ ਮੈਂ ਥੋੜ੍ਹੀਆਂ ਕੱਚੀਆਂ ਕਰਕੇ ਰੱਖ ਲਈਆਂ ਤੀਆਂ। ਆਹ ਦੇਖੋ, ਇੱਦਾਂ ਦੀਆਂ ਪਿੰਨੀਆਂ ਬਣ ਜਾਂਦੀਆਂ ਇਹ। ਦੇਖਣ ਨੂੰ ਵਧੀਆ ਲੱਗਦਾ ਨਾ। ਹੁਣ ਇਹ ਗੁੜ ਗੁੜ ਪੈਣੇ ਕਰਕੇ ਨਾ ਥੋੜ੍ਹਾ ਰੰਗ ਇਹਦਾ ਹੀ ਪੱਕਾ ਹੋ ਗਿਆ। ਵੈਸੇ ਜੇ ਕਿਤੇ ਨਾ ਤਿਲ ਪਾਏ ਵੇ ਉਹਦੇ ਵਿੱਚ ਤੇ ਹੋਰ ਵੀ ਪੱਕਾ ਹੋ ਜਾਣਾ ਤਾ ਰੰਗ ਇਹ। ਚਲ ਬਣ ਗਿਆ, ਪੂਰੀਆਂ ਪਿੰਨੀਆਂ ਬਣ ਗਈਆਂ ਬਾਈ। ਮੈਂ ਤੁਹਾਨੂੰ ਦਿਖਾਉਣਾ, ਮੇਰਾ ਡੱਬਾ ਜਿਹਾ ਭਰ ਗਿਆ ਬਾਟਾ। ਇੱਕ ਆਹ ਹੋ ਗਈ ਪਿੰਨੀ। ਲਓ ਜੀ ਪਿੰਨੀਆਂ, ਆਹ ਦੇਖੋ, ਇੰਨੀਆਂ ਪਿੰਨੀਆਂ ਬਣ ਗਈਆਂ। ਕਿਉਂ ਦੇਖਿਆ ਨਾ, ਦਸ ਮਿੰਟ ਲੱਗੇ, ਮੈਂ ਕਿਹਾ ਪਿੰਨੀਆਂ ਵੱਟਣੇ ਨੂੰ ਵੀ ਦਸ ਮਿੰਟ ਲੱਗਦੇ ਆ। ਇਹ ਹੋ ਗਈਆਂ ਪਿੰਨੀਆਂ ਤੇ ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਵੀ ਕਿੱਦਾਂ ਕਿੱਦਾਂ ਚੱਲਿਆ ਕੰਮ।
ਲਓ ਜੀ, ਇਹ ਹੋ ਗਿਆ ਪਿੰਨੀਆਂ ਤਿਆਰ। ਇਹ ਪੂਰੀਆਂ ਤਿਆਰ ਕਰਕੇ ਰੱਖਤੀਆਂ ਬਈ। ਇਹ ਮੇਰੇ ਕੋਲ ਢਾਈ ਤਿੰਨ ਕਿਲੋ ਮਾਲ ਹੈਗਾ। ਤੇ ਤੁਸੀਂ ਇਹ ਦੇਖ ਲਿਆ ਕਿੱਦਾਂ ਬਣਾਈਆਂ ਪਿੰਨੀਆਂ। ਇਹ ਹੈਗੀਆਂ ਅਲਸੀ, ਤਿਲ ਤੇ ਛੋਲੇ, ਠੀਕ ਆ। ਥੋੜ੍ਹੇ ਜਿਹੇ ਮੈਂ ਬਦਾਮ ਵੀ ਪਾਤੇ ਜਦ ਮਿਕਸੀ ਕਰੇ ਆ। ਇਹ ਬਦਾਮ ਦੇ ਮੇਰੇ ਕੋਲ ਪੀਸ ਪਏ ਤੇ ਥੋੜ੍ਹੇ ਜਿਹੇ ਵੀਹ ਪੱਚੀ ਕੁ ਉਹ ਵੀ ਪਾਤੇ ਮੈਂ ਵਿੱਚੇ। ਥੋੜ੍ਹੀ ਜਿਹੀ ਬਾਅਦ ਵਿੱਚ ਗੁੜ ਦੇ ਵਿੱਚ ਆਪਾਂ ਨੂੰ ਅਜਵਾਇਣ ਪਾਉਣੀ ਹੈ ਤੇ ਉਹਨਾਂ ਨੂੰ ਬਸ ਭੁੰਨ ਕੇ ਸਾਰਿਆਂ ਨੂੰ ਇਕੱਠੇ ਕਰਕੇ ਰਲਾ ਲੈਣਾ। ਅੱਛਾ, ਜੇ ਨਾ ਗੁੜ ਦੇ ਨਾਲ ਥੋੜ੍ਹੀ ਜਿਹੀ ਲੇਰ ਘੱਟ ਹੁੰਦੀ ਹੈ ਤਾਂ ਥੋੜ੍ਹੀ ਆਪਾਂ ਚਾਸ਼ਣੀ ਬਣਾ ਕੇ ਪਾ ਸਕਦੇ ਹਾਂ। ਇਹ ਸ਼ੱਕਰ ਦੀ ਬਣਾ ਲਓ ਜਾਂ ਗੁੜ ਦੀ। ਥੋੜ੍ਹਾ ਜਿਹਾ ਪਾਣੀ ਪਾ ਕੇ ਗਲਾਸ, ਉਹਦੇ ਵਿੱਚ ਪਾਈਆ ਕੁ ਗੁੜ ਪਾ ਕੇ ਉਹਨੂੰ ਚਾਸ਼ਣੀ ਬਣਾ ਕੇ ਉੱਪਰ ਪਾ ਲਓ ਥੋੜ੍ਹੀ ਜਿਹੀ, ਫਿਰ ਇਹ ਮਿਕਸ ਹੋ ਜਾਂਦੀ ਸਾਰੀ, ਠੀਕ ਹੈ, ਪਿੰਨੀਆਂ ਬਣ ਬਣਨ ਦੇ ਲਾਇਕ ਹੋ ਜਾਂਦੀ ਆ। ਫਿਰ ਤੁਸੀਂ ਵੀ ਕਰੋ ਟਰਾਈ ਆਪਣੇ ਘਰ, ਠੀਕ ਹੈ ਜੀ। ਹੁਣ ਸਰਦੀਆਂ ਦੇ ਮਤਲਬ ਠੰਡ ਦੀ ਮੌਸਮ ਹੈ, ਠੰਡ ਦੇ ਵਿੱਚ ਇਹ ਜ਼ਰੂਰੀਆਂ ਖਾਣੀਆਂ ਚਾਹੀਦੀਆਂ, ਠੰਡ ਨਹੀਂ ਲੱਗਦੀ ਹੈਗੀ, ਬਹੁਤ ਫਰਕ ਪੈਂਦਾ ਇਹਦੇ ਵਿੱਚ, ਹੋਰ ਵੀ ਬਹੁਤ ਕੁਛ ਹੁੰਦਾ। ਠੀਕ ਹੈ ਜੀ, ਧੰਨਵਾਦ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ, ਧੰਨਵਾਦ ਜੀ।